ਬਿਸਵੰਬਰ ਹੈ। ਹੇ ਪ੍ਰਭੂ, ਤੂੰ ਸ੍ਰਿਸ਼ਟੀ ਦਾ ਭਰਨ ਪੋਸ਼ਣ ਕਰਨ ਵਾਲਾ ਹੈ। ਕਰੁਣਾਲਿਆ ਹੈ, ਤੂੰ ਕਿਰਪਾ ਕਰੁਣਾ ਦਾ ਘਰ ਹੈ। ਨਿਰਪ ਨਾਇਕ ਹੈ, ਤੂੰ ਰਾਜਿਆਂ ਦਾ ਸੁਆਮੀ ਹੈ। ਸਰਬ ਪਾਇਕ ਹੈ, ਤੂੰ ਸਭ ਨੂੰ ਪਾਲਣ ਵਾਲਾ ਰੱਖਿਅਕ ਹੈ। ਭਵ ਭੰਜਨ ਹੈ, ਹੇ ਪ੍ਰਭੂ, ਤੂੰ ਜਨਮ ਮਰਨ ਦੇ ਚੱਕਰ ਨੂੰ ਨਸ਼ਟ ਕਰਨ ਵਾਲਾ ਹੈ। ਅਰ ਗੰਜਨ ਹੈ, ਤੂੰ ਵੈਰੀਆਂ ਨੂੰ ਮਾਰਨ ਵਾਲਾ ਹੈ। ਰਿਪ ਤਾਪਨ ਹੈ, ਤੂੰ ਦੁਸ਼ਮਣਾਂ ਨੂੰ ਦੁੱਖ ਦੇਣ ਵਾਲਾ ਹੈ। ਜਪ ਜਾਪਨ ਹੈ, ਤੂੰ ਖੁਦ ਆਪਣਾ ਜਪ ਜਪਾਉਣ ਵਾਲਾ ਵੀ ਹੈ। ਅਕਲੰਕ੍ਰਿਤ ਹੈ, ਹੇ ਪ੍ਰਭੂ, ਤੂੰ ਕਲੰਕ ਰਹਿਤ ਹੈ। ਸਰਬਾ ਕ੍ਰਿਤ ਹੈ, ਤੂੰ ਸਭ ਦਾ ਕਰਤਾ ਹੈ। ਕਰਤਾ ਕਰ ਹੈ, ਤੂੰ ਕਰਤਿਆਂ ਦਾ ਵੀ ਕਰਤਾ ਹੈ। ਹਰਤਾ ਹਰ ਹੈ, ਤੂੰ ਮਾਰਨ ਵਾਲਿਆਂ ਦਾ ਵੀ ਮਾਰਨ ਵਾਲਾ ਹੈ। ਪਰਮਾਤਮ ਹੈ, ਹੇ ਪ੍ਰਭੂ, ਤੂੰ ਪਾਰ ਬ੍ਰਹਮ ਹੈ। ਸਰਬਾਤਮ ਹੈ, ਤੂੰ ਸਭ ਦੀ ਆਤਮਾ ਜਾਂ ਸਭ ਵਿੱਚ ਵਿਆਪਕ ਹੈ। ਆਤਮ ਬਸ ਹੈ, ਤੂੰ ਆਪਣੇ ਹੀ ਵਸ ਵਿੱਚ ਹੈ। ਜਸ ਕੇ ਜਸ ਹੈ, ਤੂੰ ਜਸ਼ਾਂ ਦਾ ਵੀ ਯਸ਼ ਹੈ। ਭੁਯੰਗ ਪ੍ਰਯਾਤ ਛੰਦ। ਨਮੋ ਸੂਰਜ ਸੂਰਜੇ, ਨਮੋ ਚੰਦਰ ਚੰਦਰੇ। ਹੇ ਸੂਰਜਾਂ ਦੇ ਸੂਰਜ ਤੈਨੂੰ ਨਮਸਕਾਰ ਹੈ। ਹੇ ਚੰਦਰਮਾਵਾਂ ਦੇ ਚੰਦਰਮਾ ਤੈਨੂੰ ਨਮਸਕਾਰ ਹੈ। ਨਮੋ ਰਾਜ ਰਾਜੇ, ਨਮੋ ਇੰਦਰ ਇੰਦਰੇ। ਹੇ ਰਾਜਿਆਂ ਦੇ ਰਾਜੇ ਤੈਨੂੰ ਨਮਸਕਾਰ ਹੈ। ਹੇ ਇੰਦਰਾਂ ਦੇ ਇੰਦਰ ਤੈਨੂੰ ਨਮਸਕਾਰ ਹੈ। ਨਮੋ ਅੰਧਕਾਰੇ, ਨਮੋ ਤੇਜ ਤੇਜੇ। ਹੇ ਅੰਧਕਾਰ ਸਰੂਪ ਤੈਨੂੰ ਨਮਸਕਾਰ ਹੈ। ਹੇ ਤੇਜਾਂ ਦੇ ਤੇਜ ਤੈਨੂੰ ਨਮਸਕਾਰ ਹੈ। ਨਮੋ ਬ੍ਰਿੰਦ ਬ੍ਰਿੰਦੇ, ਨਮੋ ਬੀਜ ਬੀਜੇ। ਹੇ ਸਮੂਹਾਂ ਦੇ ਸਮੂਹ ਤੈਨੂੰ ਨਮਸਕਾਰ ਹੈ। ਹੇ ਸੂਖਮ ਬੀਜਾਂ ਦੇ ਬੀਜ ਤੈਨੂੰ ਨਮਸਕਾਰ ਹੈ। ਨਮੋ ਰਾਜਸੰ ਤਾਮਸੰ ਸ਼ਾਂਤ ਰੂਪੇ। ਹੇ ਰਜੋ ਤਮੋ ਅਤੇ ਸਤੋ ਰੂਪ ਤੈਨੂੰ ਨਮਸਕਾਰ ਹੈ। ਨਮੋ ਪਰਮ ਤੰਤਨ ਅਤੰਤਨ ਸਰੂਪੇ। ਹੇ ਪਰਮ ਤਤਵ ਅਤੇ ਪੰਜ ਤਤਵਾਂ ਤੋਂ ਰਹਿਤ ਸਰੂਪ ਵਾਲੇ ਤੈਨੂੰ ਨਮਸਕਾਰ ਹੈ। ਨਮੋ ਜੋਗ ਜੋਗੇ, ਨਮੋ ਗਿਆਨ ਗਿਆਨੀ। ਹੇ ਜੋਗਾਂ ਦੇ ਵੀ ਯੋਗ ਤੈਨੂੰ ਨਮਸਕਾਰ ਹੈ। ਹੇ ਗਿਆਨਾਂ ਦੇ ਵੀ ਗਿਆਨ ਤੈਨੂੰ ਨਮਸਕਾਰ ਹੈ। ਨਮੋ ਮੰਤਰ ਮੰਤਰੇ, ਨਮੋ ਧਿਆਨ ਧਿਆਨੇ। ਹੇ ਮੰਤਰਾਂ ਦੇ ਵੀ ਮੰਤਰ ਤੈਨੂੰ ਨਮਸਕਾਰ ਹੈ। ਹੇ ਧਿਆਨਾਂ ਦੇ ਵੀ ਧਿਆਨ ਤੈਨੂੰ ਨਮਸਕਾਰ ਹੈ।
ਨਮੋ ਜੁੱਧ ਜੁੱਧੇ ਨਮੋ ਗਿਆਨ ਗਿਆਨੇ। ਹੇ ਯੁੱਧਾਂ ਦੇ ਯੁੱਧ, ਤੈਨੂੰ ਨਮਸਕਾਰ ਹੈ। ਹੇ ਗਿਆਨਾਂ ਦੇ ਵੀ ਗਿਆਨ, ਤੈਨੂੰ ਨਮਸਕਾਰ ਹੈ। ਨਮੋ ਭੋਜ ਭੋਜੇ ਨਮੋ ਪਾਨ ਪਾਨੇ। ਹੇ ਭੋਜਾਂ ਦੇ ਵੀ ਭੋਜ, ਤੈਨੂੰ ਨਮਸਕਾਰ ਹੈ। ਹੇ ਪੇਆਂ, ਪੀਣ ਯੋਗ ਪਦਾਰਥਾਂ ਦੇ ਪੇਅ, ਤੈਨੂੰ ਨਮਸਕਾਰ ਹੈ। ਨਮੋ ਕਲਹ ਕਰਤਾ ਨਮੋ ਸ਼ਾਂਤ ਰੂਪੇ। ਹੇ ਕਲਹ ਦੇ ਕਾਰਨ ਸਰੂਪ, ਤੈਨੂੰ ਨਮਸਕਾਰ ਹੈ। ਹੇ ਸ਼ਾਂਤੀ ਸਰੂਪ, ਤੈਨੂੰ ਨਮਸਕਾਰ ਹੈ। ਨਮੋ ਇੰਦਰ ਇੰਦਰੇ ਆਨੰਦਨ ਵਿਭੂਤੇ। ਹੇ ਇੰਦਰਾ ਦੇ ਵੀ ਇੰਦਰ, ਤੈਨੂੰ ਨਮਸਕਾਰ ਹੈ। ਹੇ ਆਦ ਰਹਿਤ ਸੰਪਤੀ ਵਾਲੇ, ਤੈਨੂੰ ਨਮਸਕਾਰ ਹੈ। ਕਲੰਕਾਰ ਰੂਪੇ ਅਲੰਕਾਰ ਅਲੰਕੇ। ਹੇ ਦੋਸ਼ਾਂ ਤੋਂ ਮੁਕਤ ਰੂਪ ਵਾਲੇ, ਤੈਨੂੰ ਨਮਸਕਾਰ ਹੈ। ਹੇ ਸ਼ਿੰਗਾਰਾ ਦੇ ਵੀ ਸ਼ਿੰਗਾਰ, ਤੈਨੂੰ ਨਮਸਕਾਰ ਹੈ। ਨਮੋ ਆਸ ਆਸੇ ਨਮੋ ਬਾਂਕ ਬੰਕੇ। ਹੇ ਮੁਖਾਂ ਦੇ ਵੀ ਮੁਖ ਜਾਂ ਆਸ਼ਾਵਾਂ ਦੇ ਵੀ ਆਸ਼ੈ, ਤੈਨੂੰ ਨਮਸਕਾਰ ਹੈ। ਹੇ ਬਾਣੀ ਬਾਕ ਦੇ ਵੀ ਸ਼ਿੰਗਾਰ, ਤੈਨੂੰ ਨਮਸਕਾਰ ਹੈ। ਅਭੰਗੀ ਸਰੂਪੇ ਅਨੰਗੀ ਅਨਾਮੇ। ਹੇ ਨਾਸ਼ ਰਹਿਤ ਰੂਪ ਵਾਲੇ, ਹੇ ਨਿਰੰਕਾਰ ਅਤੇ ਨਾਮ ਰਹਿਤ ਰੂਪ ਵਾਲੇ, ਤੈਨੂੰ ਨਮਸਕਾਰ ਹੈ। ਤ੍ਰਿਭੰਗੀ ਤ੍ਰਿਕਾਲੇ ਅਨੰਗੀ ਅਕਾਮੇ। ਹੇ ਤਿੰਨਾਂ ਲੋਕਾਂ ਨੂੰ ਤਿੰਨਾਂ ਕਾਲਾਂ ਵਿੱਚ ਨਸ਼ਟ ਕਰਨ ਵਾਲੇ, ਹੇ ਦੇਹ ਰਹਿਤ, ਹੇ ਕਾਮਨਾਵਾਂ ਤੋਂ ਮੁਕਤ, ਤੈਨੂੰ ਨਮਸਕਾਰ ਹੈ। ਏਕ ਅਛਰੀ ਛੰਦ। ਅਜੈ, ਹੇ ਪ੍ਰਭੂ ਤੂੰ ਅਜਿਤ ਹੈ। ਅਲੈ, ਤੂੰ ਅਵਿਨਾਸ਼ੀ ਹੈ। ਅਬੈ, ਤੂੰ ਨਿਰਭੈ ਹੈ। ਅਭੈ ਅਤੇ ਕਾਲ ਦੇ ਪ੍ਰਭਾਵ ਤੋਂ ਪਰੇ ਹੈ। ਅਬੂ, ਹੇ ਪ੍ਰਭੂ ਤੂੰ ਅਜਨਮਾ, ਅਜੂ, ਅਜੂਨੀ, ਅਨਾਸ, ਨਾਸ਼ ਰਹਿਤ, ਆਕਾਸ, ਸੋਗ, ਕਾਸ ਰਹਿਤ ਹੈ। ਅਗੰਜ, ਹੇ ਪ੍ਰਭੂ ਤੂੰ ਨਾ ਨਸ਼ਟ ਹੋਣ ਵਾਲਾ, ਅਪੰਜ, ਨਾ ਟੁੱਟਣ ਵਾਲਾ, ਅਲਖ, ਨਾ ਜਾਣਿਆ ਜਾ ਸਕਣ ਵਾਲਾ, ਅਭਖ ਅਤੇ ਖਾਣ ਦੀ ਲੋੜ ਤੋਂ ਮੁਕਤ ਹੈ। ਅਕਾਲ, ਹੇ ਪ੍ਰਭੂ ਤੂੰ ਕਾਲ ਰਹਿਤ, ਦਿਆਲ, ਦਿਆਲੂ, ਅਲੇਖ, ਲੇਖੇ ਤੋਂ ਰਹਿਤ, ਅਪੇਖ ਅਤੇ ਭੇਖ ਤੋਂ ਰਹਿਤ ਹੈ। ਅਨਾਮ, ਹੇ ਪ੍ਰਭੂ ਤੂੰ ਨਾਮ ਰਹਿਤ, ਅਕਾਮ, ਕਾਮਨਾ ਰਹਿਤ, ਅਗਾਹ, ਥਾਹ ਰਹਿਤ, ਅਡਾਹ ਅਤੇ ਅਪਰਾਪਾਰ ਹੈ। ਅਨਾਥੇ, ਹੇ ਪ੍ਰਭੂ ਤੂੰ ਸੁਆਮੀ ਰਹਿਤ, ਪਰਮਾਥੇ, ਨਾਸ਼ਕ ਰਹਿਤ, ਅਜੋਨੀ, ਜੋਨ ਰਹਿਤ, ਅਮੋਨੀ ਅਤੇ ਮੌਨ ਰਹਿਤ ਹੈ। ਨਾ ਰਾਗੇ, ਹੇ ਪ੍ਰਭੂ ਤੂੰ ਮੋਹ ਰਹਿਤ, ਨਾ ਰੰਗੇ, ਰੰਗ ਰਹਿਤ ਨਾ ਰੂਪੇ, ਰੂਪ ਰਹਿਤ ਨਾ ਰੇਖੇ, ਰੇਖ ਤੋਂ ਪਰੇ ਹੈ। ਅਕਰਮੰ, ਹੇ ਪ੍ਰਭੂ, ਤੂੰ ਕਰਮਾ, ਅਪਰਮੰ ਅਤੇ ਭਰਮਾਂ ਤੋਂ ਰਹਿਤ ਹੈ। ਅਗੰਜੇ, ਨਾਸ਼, ਅਲੇਖੇ ਅਤੇ ਲੇਖੇ ਤੋਂ ਪਰੇ ਹੈ। ਭੁਯੰਗ ਪ੍ਰਯਾਤ ਛੰਦ। ਨਮਸਤੁਲ ਪ੍ਰਣਾਮੇ ਸਮਸਤੁਲ ਪ੍ਰਨਾਸੀ। ਸਭਨਾ ਦੁਆਰਾ ਨਮਸਕਾਰੇ ਜਾਣ ਵਾਲੇ ਉਸ ਪ੍ਰਭੂ ਨੂੰ ਮੇਰਾ ਪ੍ਰਣਾਮ ਹੈ, ਜੋ ਸਭ ਦਾ ਸੰਘਾਰਕ ਹੈ, ਨਾਸ਼ ਤੋਂ ਪਰੇ ਹੈ। ਅੰਗ ਜੁਲ ਅਨਾਮੇ ਸਮਸਤੁਲ ਨਿਵਾਸੀ। ਨਾਮ ਤੋਂ ਰਹਿਤ ਹੈ ਅਤੇ ਸਭ ਵਿੱਚ ਵਸਦਾ ਹੈ। ਨਿਰਕਾਮੰ ਭਭੂਤੇ ਸਮਸਤੁਲ ਸਰੂਪੇ। ਕਾਮਨਾਵਾਂ ਤੋਂ ਰਹਿਤ ਸੰਪਤੀ ਵਾਲੇ ਅਤੇ ਸਾਰਿਆਂ ਦੇ ਸਰੂਪ ਵਾਲੇ ਪ੍ਰਭੂ ਨੂੰ ਮੇਰਾ ਪ੍ਰਣਾਮ ਹੈ। ਕੁਕਰਨਮ ਪ੍ਰਨਾਸੀ ਸੁਧਰਮੰ ਵਿਭੂਤੇ। ਉਹ ਕੁਕਰਮਾਂ ਨੂੰ ਨਸ਼ਟ ਕਰਨ ਵਾਲਾ ਅਤੇ ਸ਼ੁਭ ਧਰਮ ਨੂੰ ਸੁਚੱਜਿਤ ਕਰਨ ਵਾਲਾ ਹੈ। ਸਦਾ ਸਚਿਦਾਨੰਦ ਸੰਤਰਨ ਪ੍ਰਨਾਸੀ। ਹੇ ਪ੍ਰਭੂ, ਤੂੰ ਸਦਾ ਚੇਤਨ ਅਤੇ ਆਨੰਦ ਸਰੂਪ ਹੈ ਅਤੇ ਵੈਰੀਆਂ ਨੂੰ ਨਸ਼ਟ ਕਰਨ ਵਾਲਾ ਹੈ। ਕਰੀਮੁਲ ਕੁਨਿੰਦਾ ਸਮਸਤੁਲ ਨਿਵਾਸੀ। ਤੂੰ ਮਿਹਰ ਕਰਨ ਵਾਲਾ, ਕਰਨਹਾਰ ਅਤੇ ਸਭ ਵਿੱਚ ਨਿਵਾਸ ਕਰਨ ਵਾਲਾ ਹੈ। ਅਜਾਇਬ ਵਿਭੂਤੇ ਗਜਾਇਬ ਗਨੀਮੇ। ਤੂੰ ਅਦਭੁਤ ਸੰਪਤੀ ਵਾਲਾ, ਦੁਸ਼ਮਣਾਂ ਉੱਤੇ ਕਹਿਰ ਢਾਉਣ ਵਾਲਾ। ਹਰਿਯੰ ਕਰਿਯੰ ਕਰੀਮੁਲ ਰਹੀਮੇ। ਨਾਸ਼ ਕਰਨ ਵਾਲਾ, ਸਿਰਜਣ ਵਾਲਾ, ਕਿਰਪਾ ਕਰਨ ਵਾਲਾ ਅਤੇ ਦਇਆ ਕਰਨ ਵਾਲਾ ਹੈ। ਚਤਰ ਚੱਕਰਵਰਤੀ ਚਤਰ ਚੱਕਰ ਭੁਗਤੇ। ਚੌਹਾਂ ਚੱਕਾਂ ਵਿੱਚ ਵਿਚਰਨ ਵਾਲਾ, ਚੌਹਾਂ ਚੱਕਾਂ ਨੂੰ ਭੋਗਣ ਵਾਲਾ। ਸੁਜੰਭਵ ਸੁੰਭ ਸਰਬਦਾ ਸਰਬ ਜੁਗਤੇ। ਆਪਣੇ ਆਪ ਸ਼ੁਭਾਇਮਾਨ ਹੋਣ ਵਾਲਾ, ਸਦਾ ਹੀ ਸਭ ਨਾਲ ਸੰਯੁਕਤ ਰਹਿਣ ਵਾਲਾ ਹੈ। ਦੁਕਾਲੰ ਪਰਨਾਸੀ ਦਿਆਲੰ ਸਰੂਪੇ। ਬੁਰੇ ਸਮੇਂ ਨੂੰ ਨਸ਼ਟ ਕਰਨ ਵਾਲਾ ਅਤੇ ਦਿਆਲੀ ਸਰੂਪ ਵਾਲਾ ਹੈ। ਸਦਾ ਅੰਗ ਸੰਗੇ ਅਭੰਗਮ ਵਿਭੂਤੇ। ਤੂੰ ਸਦਾ ਅੰਗ ਸੰਗ ਰਹਿੰਦਾ ਹੈ ਅਤੇ ਨਾ ਨਸ਼ਟ ਹੋਣ ਵਾਲੀ ਸੰਪਤੀ ਬਖਸ਼ਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।